ਨਾਭਾ, ਸਰਪ੍ਰਸਤ ਪੰਜਾਬ ਟਰਾਂਸਪੋਰਟ ਏਕਤਾ ਅਲਾਇੰਸ ਪੰਜਾਬ ਵੱਲੋਂ ਬੇਨਤੀ ਕਰਦਾ ਵੀਰੋ, ਵੱਡੀ ਗੱਲ ਤਾਂ ਇਹ ਹੈ, ਜੋ ਇਹ ਸਾਂਝਾ ਫਰੰਟ ਸਾਡਾ ਤਿਆਰ ਹੋਇਆ ਹੈ ਪੰਜਾਬ ਦਾ, ਸਾਡੇ ਗੱਲ ਹਮੇਸ਼ਾ ਸਰਕਾਰ ਨੇ, ਪ੍ਰਸ਼ਾਸਨ ਨੇ ਵਧੀਕੀਆਂ ਕੀਤੀਆਂ ਨੇ। ਕਾਫੀ ਸਾਡੀਆਂ ਯੂਨੀਅਨਾਂ ਪੰਜਾਬ ਲੈਵਲ ਤੇ ਕੰਮ ਕਰਦੀਆਂ ਆਈਆਂ। ਜਦੋਂ ਵੀ ਅਸੀਂ ਐਮਐਲਏ ਸਾਹਿਬਾਨਾਂ ਨੂੰ, ਡੀਸੀ ਸਾਹਿਬਾਨਾਂ ਨੂੰ, ਐਸਐਸਪੀ ਕੋਲ ਜਾ ਕੇ ਆਪਣੀ ਗੱਲ ਰੱਖੀ ਹੈ, ਟਰਾਂਸਪੋਰਟ ਦੇ ਮੰਤਰੀਆਂ ਕੋਲ ਗੱਲ ਰੱਖੀ ਹੈ, ਤਾਂ ਉਹਨਾਂ ਨੇ ਸਾਡੇ ਮੰਗ ਪੱਤਰਾਂ ਨੂੰ ਰੱਦੀ ਦੀ ਟੋਕਰੀ 'ਚ ਸਿੱਟਤਾ, ਚਾਪਲੂਸੀ ਕੀਤੀ, ਆਓ ਜੀ ਬੈਠੋ ਜੀ, ਕੋਈ ਨਹੀਂ, ਤੁਹਾਡਾ ਕੰਮ ਹੋ ਜਾਏਗਾ। ਪਰ ਕਿਸੇ ਵੀ ਗੱਲ ਤੇ ਉਹਨਾਂ ਨੇ ਧਿਆਨ ਨਾ ਦਿੱਤਾ। ਸਾਡੇ ਉੱਪਰ ਜੋ ਵੀ ਟਰਾਂਸਪੋਰਟ ਦੇ ਨਾਲ ਕਾਨੂੰਨ ਬਣਦੇ ਨੇ, ਥੋਪੇ ਗਏ। ਸੋ ਅਸੀਂ ਨੇ ਬਹੁਤ ਵੱਡਾ ਇੱਕ ਫੈਸਲਾ ਲਿਆ, ਜਿੰਨੇ ਵੀ ਪੰਜਾਬ ਦੀਆਂ ਯੂਨੀਅਨ ਨੇ, ਜਿੰਨੇ ਵੀ ਮਤਲਬ ਵੀ ਸੇਵਾਦਾਰ ਨੇ, ਉਹਨਾਂ ਅਦਾਰਿਆਂ ਦਾ ਇੱਕ ਸਾਂਝਾ ਫਰੰਟ ਤਿਆਰ ਕੀਤਾ ਗਿਆ ਹੈ, ਜਿਸ ਦਾ ਨਾਮ ਤੁਹਾਡੇ ਸਾਹਮਣੇ ਹੈ ਟਰਾਂਸਪੋਰਟ ਏਕਤਾ ਅਲਾਇੰਸ ਪੰਜਾਬ। ਇਸ ਦੇ ਵਿੱਚ ਸਾਰੇ ਜਿੰਨੇ ਵੀ ਪੰਜਾਬ ਪ੍ਰਧਾਨ, ਪੰਜਾਬ ਚੇਅਰਮੈਨ, ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਇੱਕ ਉੱਦਮ ਕਰਕੇ ਅਸੀਂ ਆਪਣੀ ਆਵਾਜ਼ ਹੈ ਜਿਹੜੀ ਪੰਜਾਬ ਸਰਕਾਰ ਤੱਕ ਪਹੁੰਚਾਉਣ ਵਾਸਤੇ ਉਪਰਾਲਾ ਕੀਤਾ ਹੈ। ਹੁਣ ਤੱਕ ਸਾਡੇ ਕੋਲ ਜੋ ਵਧੀਕੀਆਂ ਹੋਈਆਂ ਨੇ, ਅਸੀਂ ਬਿਲਕੁਲ ਅੱਗੇ ਵਾਸਤੇ ਇਸ ਤਰ੍ਹਾਂ ਦਾ ਕੋਈ ਵੀ ਕੰਮ ਹੁੰਦਾ ਹੈ, ਮੂੰਹ ਤੋੜ ਜਵਾਬ ਦੇਵਾਂਗੇ। ਕੋਈ ਵੀ ਸਰਕਾਰ ਫੈਸਲਾ ਲਿਆਉਂਦੀ ਹੈ, ਪਹਿਲਾਂ ਉਹਨਾਂ ਨੂੰ ਸਾਡੇ ਗੱਲ ਬੈਠ ਕੇ ਗੱਲਬਾਤ ਕਰਨੀ ਪਊਗੀ। ਦੂਜੀ ਗੱਲ ਇਹ ਰਹੀ, ਸਾਡੇ ਕੋਲ ਜੋ ਵਧੀਕੀਆਂ ਹੋ ਰਹੀਆਂ ਨੇ, ਟੋਲਾਂ ਤੇ ਹੋ ਰਹੀਆਂ, ਖਾਸ ਕਰਕੇ ਟੋਲਾਂ ਦਾ ਮੁੱਦਾ ਜ਼ਿਆਦਾ ਚੱਲਿਆ ਹੋਇਆ ਹੈ ਕਿ ਇੱਕ ਤਾਂ ਜੀ ਉਹਨਾਂ ਦੀ ਜਿਹੜੀ ਬੋਲਬਾਣੀ ਹੈ, ਉਹਨਾਂ ਦਾ ਲਹਿਜਾ ਹੈ, ਬਹੁਤ ਜਿਵੇਂ ਕਹਿੰਦੇ ਵੀ ਰਸੂਖ ਘਟੀਆ ਹੈ। ਅਸੀਂ ਦੇਖੋ ਸਵਾਰੀਆਂ ਨਾਲ ਜਾਂਦੇ ਆ, ਪਰਿਵਾਰਾਂ ਨਾਲ ਜਾਂਦੇ ਆ, ਜਦੋਂ ਗੱਲਬਾਤ ਕਰਦੇ ਆ, ਉਹਨਾਂ ਦਾ ਬੋਲਣ ਦਾ ਢੰਗ, ਉਹਨਾਂ ਨੂੰ ਇਹ ਵੀ ਸੋਚ ਬਦਲਣੀ ਪਊਗੀ। ਦੂਜੀ ਗੱਲ, ਮਹਿੰਗਾਈ ਦੇ ਦੌਰ ਦੇ ਵਿੱਚ ਜਿਹੜੇ ਉਹਨਾਂ ਨੇ ਇੰਨੇ ਰੇਟ ਵਧਾਏ ਨੇ, ਸੋ ਉਹਨਾਂ ਨੂੰ ਇਹ ਘੱਟ ਕਰਨੇ ਪੈਣਗੇ। ਅਗਰ ਉਹ ਇਸ ਗੱਲ ਤੇ ਅੜੇ ਹੋਏ ਆ ਵੀ ਅਸੀਂ ਕਿਸੇ ਦੀ ਨਹੀਂ ਸੁਣਨਾ ਚਾਹੁੰਦੇ, ਤਾਂ ਮੈਂ ਪੰਜਾਬ ਸਰਕਾਰ ਚਾਹੇ ਸੈਂਟਰ ਦੀ ਸਰਕਾਰ, ਉਹਨਾਂ ਨੂੰ ਬੇਨਤੀ ਕਰਦਾ, ਅਸੀਂ ਹੁਣ ਜਾਗ ਚੁੱਕੇ ਹਾਂ। ਬਿਲਕੁਲ ਜੀ ਉਹੀ ਹੋਊਗਾ ਜੋ ਸਾਡੇ ਨਾਲ ਬੈਠ ਕੇ ਗੱਲਾਂ ਤੈਅ ਹੋਣਗੀਆਂ। ਆਉਣ ਵਾਲਾ ਸਮਾਂ ਸਾਡੀ ਟਰਾਂਸਪੋਰਟ ਸਾਡੇ ਪੰਜਾਬ ਦਾ ਹੋਵੇਗਾ।
ਬਿਲਕੁਲ, ਦੇਖੋ, ਸਮਰਥਨ ਸਾਡਾ ਹਫ਼ਤੇ ਤੋਂ ਚੱਲ ਰਿਹਾ, ਕਿਸਾਨ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਸਾਡਾ ਜਿੰਨਾ ਵੀ ਡਰਾਈਵਰ ਭਾਈਚਾਰਾ, ਸਾਡੀਆਂ ਪੰਜਾਬ ਦੀਆਂ ਤਿੰਨ ਯੂਨੀਅਨ ਚੋਂ ਸਾਡੀ ਤਿਆਰ ਹੋ ਚੁੱਕੀ ਹੈ ਟਰਾਂਸਪੋਰਟ ਇੱਕ ਸਾਂਝਾ ਫਰੰਟ ਸਾਡਾ। ਤੇ ਦੇਖੋ, ਡਰਾਈਵਰ ਜਿਹੜੇ ਆ, ਸਾਡੀਆਂ ਗੱਡੀਆਂ ਕੱਲੀਆਂ ਸਾਡੀਆਂ ਨਹੀਂ ਲੰਘਦੀਆਂ, ਹੋਰ ਪਬਲਿਕ ਵੀ ਬਹੁਤ ਲੰਘਦੀ ਆ ਇੱਥੇ। ਕਿਸਾਨ ਜਥੇਬੰਦੀਆਂ ਨੇ ਸੋਚਿਆ, ਸਾਡੇ ਬਾਰੇ ਸੋਚਿਆ, ਉਹਨਾਂ ਦਾ ਤਾਂ ਕੋਈ ਟੋਲ ਪਲਾਜ਼ਾ ਲੱਗਦਾ ਨਹੀਂ। ਸੋ ਜਿਹੜਾ ਇਹ ਟੋਲ ਪਲਾਜ਼ੇ ਦਾ ਦਿਨ ਪਰ ਹਰ ਰੋਜ਼, ਹਰ ਮਹੀਨੇ ਕਦੇ 20 ਰੁਪਏ, ਕਦੇ 50, ਕਦੇ 100, ਸਭ ਤੋਂ ਵੱਧ ਟੋਲ ਪਲਾਜ਼ਾ ਜਿਹੜਾ ਇਸ ਟੋਲ ਪਲਾਜ਼ੇ ਤੇ ਸਾਡਾ ਜਿਹੜਾ ਲੁੱਟ ਖਸੁੱਟ ਹੁੰਦੀ ਹੈ। ਇਹਨਾਂ ਦੇ ਪ੍ਰਤੀ ਅਸੀਂ ਜਿੰਨੀਆਂ ਵੀ ਕੱਲ੍ਹ ਨੂੰ 30 ਤਰੀਕ ਦੀ ਵੱਡੀ ਕਾਲ ਆ, ਸਾਡੀਆਂ ਅੱਜ ਵੀ ਜਥੇਬੰਦੀਆਂ, ਯੂਨੀਅਨ ਆਈਆਂ, ਕੱਲ੍ਹ ਨੂੰ ਫੇਰ ਸਾਡੀ, ਅਸੀਂ ਵੀ ਫੇਰ ਵੀ ਆਵਾਂਗੇ ਸਾਡੇ ਸੋ ਇਸ ਕਰਕੇ ਇਹ ਲੁੱਟ ਖਸੁੱਟ ਜਿਹੜੀ ਬੰਦ ਕੀਤੀ ਜਾਵੇ।
ਇਹ ਤਾਲਾਬੰਦੀ ਦੀ ਤਿਆਰੀ ਹੈ ਜੀ ਤੁਹਾਡੀ?
ਤਾਲਾਬੰਦੀ, ਬਿਲਕੁਲ ਤਾਲਾਬੰਦੀ, ਜਿਵੇਂ ਕਿਸਾਨ ਜਥੇਬੰਦੀਆਂ ਕਰਨਗੀਆਂ, ਅਸੀਂ ਉਹਨਾਂ ਦੇ ਪੂਰਾ ਡਟ ਕੇ ਸਮਰਥਨ।
ਕਿੰਨੀ ਕੁ ਵੱਡੀ ਗਿਣਤੀ 'ਚ ਟੈਕਸੀ ਯੂਨੀਅਨ ਆ ਜਿਹੜੀਆਂ ਕੱਲ੍ਹ ਵੀ ਪਹੁੰਚ ਰਹੀਆਂ ਨੇ?
ਦੇਖੋ, ਤੁਹਾਡੇ ਸਾਹਮਣੇ ਹੀ ਅੱਜ ਤੁਸੀਂ ਦੇਖ ਲਓ, ਅੱਜ ਗੱਡੀਆਂ ਕਨੀ ਨਿਗਾਹ ਮਾਰ ਲਓ, ਬੰਦੇ ਆ, ਹੋਰ ਸਾਡੇ ਮੈਂਬਰ ਹਜੇ ਆ ਰਹੇ ਆ ਪਿੱਛੇ, ਤੇ ਕੱਲ ਨੂੰ ਤੇ ਤੁਸੀਂ ਆਪੇ ਦੇਖ ਲੈਣਾ, ਕਹਿਣ ਦੀ ਲੋੜ ਨਹੀਂ ਕਿ ਸਰਕਾਰਾਂ ਇਹ ਨਾ ਸੋਚਣ ਕਿ ਜੋ ਕਿਸਾਨ ਜਥੇਬੰਦੀਆਂ ਬੈਠੀਆਂ ਇਹਨਾਂ ਦੇ ਨਾਲ ਸਮਰਥਨ ਨਹੀਂ। ਜਿੰਨੀਆਂ ਵੀ ਸਾਡੇ ਗਰੁੱਪ ਬਣੇ ਹੋਏ ਆ ਯੂਨੀਅਨਾਂ ਦੇ, ਯੂਨੀਅਨਾਂ ਬਣੀਆਂ ਹੋਈਆਂ, ਹੈਲਪਲਾਈਨਾਂ, ਉਹ ਸਾਰੇ ਹੀ ਸਮਰਥਨ ਦੇ ਵਿੱਚ ਤਿਆਰ ਆ।
2-3 ਹਫ਼ਤੇ, 3 ਹਫ਼ਤੇ ਤੋਂ ਲਗਾਤਾਰ ਬੈਠੇ ਨੇ, ਪਰ ਹਜੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ, ਕੋਈ ਗੱਲਬਾਤ ਨਹੀਂ ਕਰ।
ਦੇਖੋ, ਉਹ ਸੁੱਤੀ ਨੀਂਦ ਆ, ਉਹ ਸਾਡਾ ਤੇ ਜਗਾਉਣ ਦਾ ਮਤਲਬ ਬਣਦਾ। ਬਾਕੀ ਜਾਗੇ ਨਾ ਜਾਗੇ, ਸਾਲ ਨਾ ਜਾਗੇ ਤਾਂ ਵੀ ਬੈਠੇ ਰਵਾਂਗੇ। ਕੱਲ ਨੂੰ ਪੱਕੀ ਤਾਲਾਬੰਦੀ ਹੋ ਜਾਣੀ ਆ, ਠੀਕ ਆ। ਉਹ ਤੋਂ ਬਾਅਦ ਸਰਕਾਰ ਸੋਚੇ ਕਿੰਨਾ ਘਾਟਾ ਜਾਂ ਕਿੰਨਾ ਨਫਾ ਹੁੰਦਾ ਉਹਨੂੰ।
ਹੁਣ ਕੀ ਕੀ ਸਮਾਨ ਤੁਹਾਡੇ ਵੱਲੋਂ ਕਾਫੀ ਜਿਹੜਾ ਮੰਗਾਇਆ ਗਿਆ, ਟੈਂਟ ਦਾ ਸਮਾਨ ਵੀ ਮੰਗਾਇਆ ਗਿਆ, ਹੋਰ ਵੀ ਹੈ ਕੀ?
ਦੇਖੋ, ਸਾਡੇ ਵੱਲੋਂ ਤੇ ਅਸੀਂ ਤੇ ਕੀ ਦੇ ਸਕਦੇ ਹਾਂ ਧਰਨੇ ਵਾਸਤੇ? ਅਸੀਂ ਤੇ ਜੋ ਤਿਲ ਫੁੱਲ ਆ, ਸਾਡੇ ਡਰਾਈਵਰ ਭਰਾ ਗੱਡੀਆਂ ਦੇ ਵਿੱਚ ਆਟਾ, ਦਾਲ, ਛੋਲੇ ਜੋ ਵੀ ਅਸੀਂ ਇੱਥੇ ਦੇ ਸਕਦੇ ਹਾਂ, ਉਹ ਲੈ ਕੇ ਆਏ ਹਾਂ। ਬਾਕੀ ਜੋ ਤਿਲ ਫੁੱਲ ਸਾਤੋਂ ਮਨੋਂ ਤਨੋਂ ਧਨੋਂ ਜਿੰਨੀ ਵੀ ਹੋ ਸਕਦੇ ਅਸੀਂ ਸਮਰਥਨ ਦਵਾਂਗੇ। ਸਾਡੇ ਪ੍ਰਧਾਨ ਜੀ ਇੱਥੇ ਆਏ ਹੋਏ ਤਕਰੀਬਨ ਤੇ ਸਾਡੇ ਯੂਨੀਅਨ ਦੇ, ਅਸੀਂ ਪੂਰਾ ਡਟ ਕੇ ਸਮਰਥਨ ਕਰਾਂਗੇ।
ਪੂਰੇ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਨੇ ਇਸ ਵਿੱਚ ਸ਼ਮੂਲੀਅਤ ਕਰ ਰਹੀਆਂ ਜਾਂ ਫਿਰ
ਪੂਰੇ ਪੰਜਾਬ, ਪੂਰੇ ਇੰਡੀਆ ਚ ਆਉਣਗੇ ਜੀ। ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚੋਂ ਸਾਡੇ ਅਸੀਂ ਕਾਲ ਦਿੱਤੀ ਹੋਈ ਆ ਕਿ ਜਿਹੜਾ ਇਹ ਟੋਲ ਪਲਾਜ਼ੇ ਤੇ, ਇਕੱਲੇ ਇਸ ਟੋਲ ਪਲਾਜ਼ੇ ਤੇ ਨਹੀਂ, ਹੋਰ ਟੋਲ ਪਲਾਜ਼ੇ ਵੀ ਲੁੱਟ ਖਸੁੱਟ ਬਹੁਤ ਆ। ਇੱਕ ਇਹਨਾਂ ਦਾ ਮੈਂ ਤੁਹਾਡੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਦਾ ਇਹਨਾਂ ਨੂੰ, ਟੋਲ ਪਲਾਜ਼ੇ ਵਾਲਿਆਂ ਨੂੰ ਤੇ ਸਰਕਾਰਾਂ ਨੂੰ, ਕਿ ਜਿਹੜੀ ਸਾਡਾ ਟੋਲ ਪਲਾਜ਼ੇ ਦੇ ਵਿੱਚ ਗੱਡੀ ਲੰਘਦੀ ਆ, ਇਹਦਾ ਅੱਧੋ ਅੱਧ ਹੋਣਾ ਚਾਹੀਦਾ। ਫਰਜ਼ ਕਰੋ 50 ਪੈਸੇ ਕੱਟ ਲੈਣ, 50 ਵਾਪਸੀ ਦੇ ਕੱਟ ਲੈਣ। ਇਹ ਕੀ ਕਰਦੇ ਆ, ਪਹਿਲਾਂ 75 ਪੈਸੇ ਕੱਟਦੇ ਆ, ਉਸ ਤੋਂ ਬਾਅਦ 25 ਪੈਸੇ ਫੇਰ ਕੱਟਦੇ ਆ। ਨੰਬਰ 2, ਤੁਹਾਡਾ 24 ਘੰਟੇ ਦਾ ਟਾਈਮ ਹੁੰਦਾ ਇਹਦੇ ਵਿੱਚ। ਇਹ ਕੀ ਕਰਦੇ ਆ, 24 ਘੰਟੇ ਦੇ ਵਿੱਚ ਗੱਡੀ ਤਿੰਨ ਵਾਰੀ ਆਵੇ, ਚਾਰ ਵਾਰੀ, ਕਹਿੰਦੇ ਡਬਲ ਕੱਟਣਾ। ਇਹਦੇ ਬਾਰੇ ਵੀ ਕਾਨੂੰਨ ਹੋਣਾ ਚਾਹੀਦਾ ਕਿ ਜਿਹੜੀ ਗੱਡੀ ਇੱਕ ਵਾਰੀ ਕੱਟ ਗਿਆ, ਉਹ ਤਿੰਨ ਵਾਰੀ ਲੰਘਦੀ, ਚਾਰ ਵਾਰੀ ਦੀ ਉਹਦੇ ਵਿੱਚੋਂ ਸੈਟਿੰਗ ਕਰੋ।
ਜੇਬਾਂ ਤੇ ਵੱਡਾ ਡਾਕਾ ਪੈਂਦਾ ਸੀ।
ਦੇਖੋ, ਤੁਹਾਡੇ ਸਾਹਮਣੇ ਇਹ 450 ਦੇ ਕਰੀਬ, 500 ਦੇ ਕਰੀਬ 1 ਲੱਖ, ਇੰਨਾ ਤੇਲ ਨਹੀਂ ਲੱਗਦਾ। ਜਿਹੜੇ ਲੁਧਿਆਣੇ ਫਿਲੌਰ ਜਾਣਾ, ਉਹਦੇ ਲਈ ਓਨਾ ਤੇਲ ਨਹੀਂ ਲੱਗਦਾ ਜਿੰਨਾ ਟੋਲ ਪਲਾਜ਼ਾ। ਆ ਡੇਲੀ ਇਹਨਾਂ ਦੀ ਗੁੰਡਾਗਰਦੀ ਲੜਾਈ ਹੁੰਦੀ ਆ। ਇੱਕ ਲਾਈਨ ਲੱਗੀ ਹੁੰਦੀ ਅੱਧੇ ਘੰਟੇ ਦੀ ਤੇ ਟੋਲ ਪਲਾਜ਼ਾ ਪੂਰਾ ਲੈਂਦੇ ਆ। ਤੇ ਅਸੀਂ ਇਹਦਾ ਪੂਰਾ ਡਟ ਕੇ ਇਹਦਾ ਵਿਰੋਧ ਕਰਾਂਗੇ ਤੇ ਇਹਨੂੰ ਪੱਕੇ ਪੂਰਨ ਤੌਰ ਤੇ ਬੰਦ ਹੋਵੇਗਾ ਤੇ ਅਸੀਂ ਸਮਰਥਨ ਸਾਡੇ।